ਉਸ ਵੇਲੇ ਉਹਨਾਂ ਨੂੰ ਧਿਆਨ ਆਇਆ ਕਿ ਮੈਨੂੰ ਤਾਂ ਬਾਰਾਂ ਸਾਲ ਹੋ ਗਏ ਹਨ ਤਪ ਕਰਦਿਆਂ ਨੂੰ, ਆਪਣੀ ਮਾਂ ਨੂੰ ਜਾ ਕੇ ਪੁੱਛਾਂ ਤਾਂ ਸਹੀ ਕਿ ਹੋਰ ਕਿੰਨਾ ਕੁ ਤਪ ਕਰਨਾ ਪਵੇਗਾ ਰੱਬ ਦੇ ਮਿਲਣ ਵਾਸਤੇ, ਅਜੇ ਤਾਂ ਕੋਈ ਗੱਲ ਹੀ ਨਹੀਂ ਬਣੀ। ਅਤੇ ਜਦੋਂ ਉਹ ਇਹ ਪੁੱਛਣ ਵਾਸਤੇ ਵਾਪਸ ਆ ਰਹੇ ਸਨ, ਆਉਂਦੇ ਆਉਂਦੇ ਇੱਕ ਦਰਖਤ ਦੇ ਥੱਲੇ ਬੈਠ ਜਾਂਦੇ ਹਨ। ਜੋ ਤਪ ਕਰਦਾ ਹੈ ਉਸ ਦਾ ਸਤੋਗੁਣ ਨਹੀਂ ਰਹਿੰਦਾ, ਤਮੋ ਗੁਣ ਵੱਧ ਜਾਇਆ ਕਰਦਾ ਹੈ, ਕ੍ਰੋਧ ਵੱਧ ਜਾਂਦਾ ਹੈ। ਉਹ ਵਰ ਨਹੀਂ ਦੇ ਸਕਦੇ, ਸਰਾਪ ਦੇ ਸਕਦੇ ਹਨ। ਬਾਬਾ ਫਰੀਦ ਜੀ ਬੈਠੇ ਹਨ, ਉੱਥੇ ਚਿੜੀਆਂ ਚੀਂ-ਚੀਂ ਕਰਦੀਆਂ ਹਨ। ਇਹਨਾਂ ਨੂੰ ਚੰਗੀਆਂ ਨਾ ਲੱਗੀਆਂ ਤਾਂ ਕਹਿ ਦਿੱਤਾ, ਮਰ ਜਾਵੋ ਚਿੜੀਓ। ਇਸ ਬਚਨ ਦੇ ਕਹਿਣ ਦੇ ਨਾਲ ਹੀ ਸਾਰੀਆਂ ਚਿੜੀਆਂ ਮਰ ਕੇ ਨੀਚੇ ਗਿਰ ਗਈਆਂ। ਫਰੀਦ ਜੀ ਨੇ ਦੇਖਿਆ ਕਿ ਚਿੜੀਆਂ ਦਾ ਢੇਰ ਲੱਗ ਗਿਆ ਹੈ, ਇਹਨਾਂ ਵਿਚਾਰੀਆਂ ਨੇ ਕੀ ਕੀਤਾ ਸੀ? ਫਿਰ ਕਹਿ ਦਿੱਤਾ, ਜੀ ਪਵੋ, ਅਤੇ ਸਾਰੀਆਂ ਹੀ ਚਿੜੀਆਂ ਜਿੰਦੀਆਂ ਹੋ ਗਈਆਂ। ਬੜਾ ਖੁਸ਼ ਹੋ ਗਏ ਕਿ ਮੈਨੂੰ ਤਾਂ ਬੜੀ ਤਾਕਤ ਮਿਲ ਗਈ ਹੈ, ਮੈਂ ਇੱਕ ਗੱਲ ਕਹਿ ਕੇ ਹੀ ਮਾਰ ਸਕਦਾ ਹਾਂ ਅਤੇ ਇੱਕ ਗੱਲ ਕਹਿ ਕੇ ਹੀ ਮਰੇ ਹੋਏ ਨੂੰ ਜਿੰਦਾ ਕਰ ਸਕਦਾ ਹਾਂ। ਇੰਨੀ ਤਾਕਤ ਮੇਰੇ ਅੰਦਰ ਆ ਗਈ ਹੈ।